ਉਸ ਪਰਵਰਦੀਗਾਰ ਨੇ, ਉਸ ਖੁਦਾ ਨੇ ਇਨਸਾਨ ਤੋਂ ਅੱਗੇ ਕੁਝ ਨਹੀਂ ਬਣਾਇਆ। ਬਹੁਤ ਕੁਝ ਬਣਾਇਆ ਹੈ, ਬਹੁਤ ਕੁਝ ਬਣਾਇਆ ਹੈ, ਪਰ ਸਿਖਰ ਦੀ ਜਿਹੜੀ ਬਣਤਰ ਹੈ ਉਹ ਇਨਸਾਨ ਹੈ। बनाया ऐ ज़फ़र खालिक ने कब इंसान से बढ़कर, मलिक को, देव को, जिन को, परी को, हूरे गिलमा को। ਇਨਸਾਨ ਤੋਂ ਸਭ ਕੁਝ ਥੱਲੇ ਹੈ, ਦੇਵਤੇ ਵੀ ਥੱਲੇ ਨੇ, ਸਭ ਕੁਝ ਥੱਲੇ ਹੈ। ਅਵਰ ਜੋਨ ਤੇਰੀ ਪਨਹਾਰੀ, ਇਸ ਧਰਤੀ ਮੈਂ ਤੇਰੀ ਸਿਕਦਾਰੀ। ਮਨੁੱਖ ਅਸ਼ਰਫੁਲ ਮਖਲੂਕਾਤ ਹੈ। ਹੁਣ ਇਤਨੀ ਗੱਲ ਜੋ ਗੁਰਬਾਣੀ ਚੇਤੇ ਕਰਾਂਦੀ ਹੈ, ਤੂੰ ਇਸ ਧਰਤੀ ਵਿੱਚ ਮਹਾਨ ਹੈ, ਸਭ ਤੋਂ ਵੱਡਾ ਹੈ, ਤੂੰ ਆਪਣੇ ਤੋਂ ਉੱਚੇ ਦਾ ਆਸਰਾ ਪਕੜੇਗਾ ਤੇ ਉੱਚਾ ਹੋ ਜਾਏਗਾ, ਆਪਣੇ ਤੋਂ ਨੀਵੇਂ ਦਾ ਆਸਰਾ ਪਕੜੇਗਾ ਤੇ ਛੋਟਾ ਹੋ ਜਾਏਗਾ, ਥੱਲੇ ਚਲਾ ਜਾਏਗਾ। ਇਸ ਵਾਸਤੇ ਸਹਾਰਾ ਲੱਭਣ ਵਿੱਚ ਸਿਆਣਪ ਵਰਤੇ, ਉੱਥੇ ਵੀ ਬੌਧਿਕ ਬਲ ਵਰਤੇ। ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕਾਰਜ ਨਹੀਂ ਆਉਂਦੇ। ਇਹਨੂੰ ਕਵੀ ਰਹੀਮ ਇੱਕ ਉਦਾਹਰਣ ਨਾਲ ਸਪਸ਼ਟ ਕਰਦੇ ਨੇ। ਕਹਿੰਦੇ ਨਗਾਰਾ ਬਣਾਉਣਾ ਹੈ, ਪਰ 100 ਚੂਹਿਆਂ ਦੀ ਖੱਲ ਵੀ ਹੋਵੇ ਤੇ ਨਹੀਂ ਮੜਿਆ ਜਾਏਗਾ। ਇੱਕ ਊਠ ਦੀ ਖੱਲ ਚਾਹੀਦੀ ਹੈ ਨਗਾਰੇ ਨੂੰ ਮੜਨ ਵਾਸਤੇ। ਨਗਾਰੇ ਦੇ ਉੱਤੇ ਜਿਹੜੀ ਖੱਲ ਲਾਉਂਦੇ ਨੇ ਊਠ ਦੀ ਹੁੰਦੀ ਹੈ। ਪਰ ਰਹੀਮ ਕਹਿੰਦੇ ਨੇ 100 ਚੂਹਿਆਂ ਦੀ ਖੱਲ ਲਾ ਲਈ ਹੈ, ਕਿਆ ਨਗਾਰਾ ਮੜਿਆ ਜਾਏਗਾ? ਵੱਡੇ ਕੰਮ ਵੱਡੇ ਸਾਧਨਾਂ ਨਾਲ ਹੁੰਦੇ ਨੇ, ਛੋਟੇ ਸਾਧਨਾਂ ਨਾਲ ਨਹੀਂ ਹੁੰਦੇ। ਛੋਟੇ ਸਾਧਨਾਂ ਦੇ ਨਾਲ ਵੱਡੇ ਮਕਸਦ ਨਹੀਂ ਹੱਲ ਕੀਤੇ ਜਾ ਸਕਦੇ। ਦਰਿਆ ਤੋਂ ਪਾਰ ਹੋਣਾ ਹੈ, ਕਾਗਜ਼ ਦੀ ਬੇੜੀ 'ਚ ਬੈਠ ਕੇ ਨਹੀਂ ਪਾਰ ਹੋ ਸਕਦੇ। ਭਾਵੇਂ ਬੇੜੀਆਂ ਹੀ ਪਾਰ ਕਰਦੀਆਂ ਨੇ, ਪਰ ਕਾਗਜ਼ ਦੀ ਬੇੜੀ ਪਾਰ ਨਹੀਂ ਕਰ ਸਕਦੀ। ਆਹ ਕਾਗਜ਼ ਦੀ ਬੇੜੀ 'ਚ ਕੋਈ ਕੀੜੀ ਬੈਠ ਗਈ ਹੈ ਤੇ ਸ਼ਾਇਦ ਪਾਰ ਹੋ ਜਾਏ, ਮਨੁੱਖ ਬੈਠ ਕੇ ਪਾਰ ਨਹੀਂ ਹੋ ਸਕਦਾ। ਇਹ ਮੈਂ ਅਰਜ਼ ਕਰਦਾ ਹਾਂ, ਵੱਡੇ ਕੰਮਾਂ ਦੀ ਪੂਰਤੀ ਲਈ ਸਾਧਨ ਵੱਡੇ ਚਾਹੀਦੇ ਨੇ। ਮਨੁੱਖ ਮਹਾਨ ਹੋਣਾ ਚਾਹੁੰਦਾ ਹੈ ਔਰ ਇਤਨਾ ਮਹਾਨ ਹੋਣਾ ਚਾਹੁੰਦਾ ਹੈ ਕਿ ਨਵਾਂ ਖੰਡਾਂ ਵਿੱਚ ਜਾਣੀਐ। ਇੱਕ ਸ਼ਹਿਰ ਦੇ ਲੋਕੀ ਨਹੀਂ, ਇੱਕ ਮੁਲਕ ਦੇ ਲੋਕੀ ਨਹੀਂ, ਨੌ ਖੰਡ ਪ੍ਰਿਥਵੀ ਦੇ ਲੋਕੀ ਮੈਨੂੰ ਜਾਣਨ ਕਿ ਮੈਂ ਕੌਣ। ਮਨੁੱਖ ਦਾ ਇਹ ਅਹੰਕਾਰ, ਮਨੁੱਖ ਦਾ ਇਹ ਅਭਿਮਾਨ, ਮਨੁੱਖ ਸਾਰੇ ਜਗਤ ਵਿੱਚ ਪ੍ਰਗਟ ਹੋਣਾ ਚਾਹੁੰਦਾ ਹੈ। ਰਾਜਨੀਤੀ ਦਾ ਇੱਥੋਂ ਹੀ ਜਨਮ ਹੁੰਦਾ ਹੈ। ਪਰ ਕੋਈ ਸਾਰੀ ਸ੍ਰਿਸ਼ਟੀ ਦਾ ਵੀ ਰਾਜਾ ਹੋ ਜਾਏ, ਅਵਲ ਤੇ ਅੱਜ ਤੱਕ ਇਤਿਹਾਸ ਵਿੱਚ ਹੋਇਆ ਨਹੀਂ। ਸੁਪਨਾ ਜ਼ਰੂਰ ਲਿਆ ਸੀ ਸਿਕੰਦਰ ਨੇ, ਸਫਲਤਾ ਉਹਨੂੰ ਵੀ ਨਹੀਂ ਮਿਲੀ ਸੀ। ਮਹਾਰਾਜ ਦੀ ਬਾਣੀ ਦਾ ਫਰਮਾਨ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਦੁਖੀ ਰਹੇ। ਅਵਲ ਤੇ ਅੱਜ ਤੱਕ ਸਾਰੀ ਸ੍ਰਿਸ਼ਟੀ ਦਾ ਕੋਈ ਰਾਜਾ ਹੋਇਆ ਨਹੀਂ, ਤੇ ਸਾਰੀ ਸ੍ਰਿਸ਼ਟੀ ਦੀ ਪਕੜ ਵੀ ਆ ਜਾਏ ਤੇ ਨੌ ਖੰਡ ਪ੍ਰਿਥਵੀ ਦੇ ਵਿੱਚ ਜਾਣਿਆ ਵੀ ਜਾਏ, ਤਾਂ ਵੀ ਅੰਦਰ ਦੀ ਵਿਆਕੁਲਤਾ, ਬੇਚੈਨੀ ਨਹੀਂ ਜਾਏਗੀ।
ਕਿਉਂ? ਮਨੁੱਖ ਮਹਾਨ ਹੈ, ਆਪਣੇ ਤੋਂ ਮਹਾਨ ਦਾ ਆਸਰਾ ਪਕੜੇਗਾ ਤਾਂ ਹੀ ਆਨੰਦਿਤ ਹੋਵੇਗਾ, ਵਰਨਾ ਨਹੀਂ। ਛੋਟੇ ਸਹਾਰਿਆਂ ਨਾਲ ਮਨੁੱਖ ਮਹਾਨ ਨਹੀਂ ਹੋ ਸਕਦਾ। ਇਹਦੇ ਉੱਤੇ ਜਿਹੜੇ ਉਦਾਹਰਣ ਦਿੱਤੇ ਨੇ ਭਾਈ ਗੁਰਦਾਸ ਨੇ, ਬਾਕਮਾਲ ਨੇ ਔਰ ਕਾਬਲੇ ਸ਼ੁਨੀਦ ਨੇ, ਸੁਣਨ ਵਾਲੇ ਨੇ। ਭਾਈ ਸਾਹਿਬ ਕਹਿੰਦੇ ਨੇ, ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਕੋਈ ਮਨੁੱਖ ਬੜੀਆਂ ਬੁਲੰਦੀਆਂ ਤੋਂ ਗਿਰ ਰਿਹਾ ਹੋਵੇ, ਬੜੀ ਉਚਾਈ ਤੋਂ, ਤੇ ਗਿਰਦਿਆਂ ਗਿਰਦਿਆਂ ਸੋਚੇ ਕਿ ਮੈਂ ਹਵਾ ਨੂੰ ਪਕੜ ਲੈਣਾ ਤੇ ਸ਼ਾਇਦ ਗਿਰਨ ਤੋਂ ਬਚ ਜਾਵਾਂ। ਗਿਰਦੇ ਹੋਏ ਮਨੁੱਖ ਦਾ ਪਵਨ ਸਹਾਰਾ ਨਹੀਂ ਬਣ ਸਕਦੀ। ਗਿਰਦੇ ਹੋਏ ਮਨੁੱਖ ਨੂੰ ਪਵਨ ਨਹੀਂ ਥੰਮ ਸਕਦੀ। ਤਵੱਜਾ ਬਖਸ਼ਣੀ। ਗਿਰਤ ਆਕਾਸ਼ ਤੇ, ਉਦਾਹਰਣ ਹੈ, ਬਹੁਤ ਉਚਾਈ ਤੋਂ ਗਿਰ ਰਿਹਾ ਹੋਵੇ, ਕਿਸੇ 8 ਮੰਜ਼ਲਾ ਮਕਾਨ ਤੋਂ, ਕਿਸੇ 10 ਮੰਜ਼ਲਾ ਮਕਾਨ ਤੋਂ, ਬੜੀ ਬੁਲੰਦੀ ਤੋਂ ਗਿਰ ਰਿਹਾ ਹੋਵੇ, ਕਿਸੇ ਉੱਚੀ ਪਹਾੜ ਦੀ ਚੋਟੀ ਤੋਂ ਖੱਡ ਦੇ ਚ ਗਿਰ ਰਿਹਾ ਹੋਵੇ। ਗਿਰਤ ਆਕਾਸ਼ ਤੇ ਪਰਤ ਪ੍ਰਿਥੀ ਪਰ, ਜੋ ਗਹੇ ਆਸਰੋ ਪਵਨ ਕਵਨੇ ਕਾਜ ਹੈ। ਆਸਰਾ ਪਕੜੇ ਪਵਨ ਦਾ, ਹਵਾ ਦਾ, ਭਈ ਮੈਂ ਗਿਰਨ ਤੋਂ ਬਚ ਜਾਵਾਂ। ਨਹੀਂ ਗਿਰੇਗਾ। ਇਹ ਗਿਰਦੇ ਹੋਏ ਮਨੁੱਖ ਨੂੰ ਪਵਨ ਨਹੀਂ ਥੰਮ ਸਕਦੀ। ਇਹ ਗਿਰਦੇ ਹੋਏ ਮਨੁੱਖ ਨੂੰ ਪਵਨ ਨਹੀਂ ਬਚਾ ਸਕਦੀ। ਭਾਵੇਂ ਪਵਨ ਦੀ ਆਪਣੀ ਹੋਂਦ ਹੈ, ਪਰ ਗਿਰਦੇ ਹੋਏ ਮਨੁੱਖ ਨੂੰ ਨਹੀਂ ਥੰਮ ਸਕਦੀ। ਭਾਵੇਂ ਪਵਨ ਦਾ ਆਪਣਾ ਵਜੂਦ ਹੈ, ਆਪਣੀ ਗੱਲ ਹੈ, ਲੇਕਿਨ ਗਿਰਦੇ ਹੋਏ ਮਨੁੱਖ ਨੂੰ ਪਵਨ ਨਹੀਂ ਥੰਮ ਸਕਦੀ। ਮਨੁੱਖ ਗਿਰੇਗਾ, ਗਿਰੇਗਾ। ਦੂਸਰਾ ਉਦਾਹਰਣ ਜੋ ਭਾਈ ਗੁਰਦਾਸ ਜੀ ਜੋ ਹੈ ਦੇ ਰਹੇ ਨੇ, ਔਰ ਇੱਕ ਇੱਕ ਉਦਾਹਰਣ ਬੜਾ ਬਾਕਮਾਲ ਹੈ, ਬਾਕਮਾਲ ਹੈ। ਜਰਤ ਬੈਸੰਤਰ ਮੈਂ ਧਾਏਂ ਧਾਏਂ ਧਰੋਮ ਗਏ, ਨਿਕਸਿਓ ਨਾ ਜਾਏ ਖਲ ਬੁੱਧ ਉਪਰਾਜ ਹੈ। ਕੋਈ ਮਨੁੱਖ ਜਵਾਲਾਮੁਖੀ ਅੱਗ ਦੇ ਚ ਗਿਰ ਜਾਏ, ਭਿਅੰਕਰ ਅੱਗ ਤੇ ਗਿਰ ਗਿਆ ਉਹਦੇ ਚ, ਤੇ ਹੁਣ ਧੂਏ ਨੂੰ ਪਕੜ ਕੇ ਬਾਹਰ ਨਿਕਲਣ ਦੀ ਕੋਸ਼ਿਸ਼ ਕਰੇ, ਜਲਦੇ ਹੋਏ ਮਨੁੱਖ ਦਾ ਧੂਆਂ ਆਸਰਾ ਨਹੀਂ ਬਣ ਸਕਦਾ ਤੇ ਧੂਆਂ ਇਹਨੂੰ ਅੱਗ ਦੇ ਚੋਂ ਨਹੀਂ ਕੱਢ ਸਕਦਾ। ਗਿਰਦੇ ਹੋਏ ਮਨੁੱਖ ਨੂੰ ਪਵਨ ਨਹੀਂ ਥੰਮ ਸਕਦੀ। ਮਨੁੱਖ ਦਾ ਗਿਰਨਾ ਸਿਰਫ ਕਿਸੇ ਉੱਚੀ ਥਾਂ ਤੋਂ ਹੀ ਨਹੀਂ ਹੁੰਦਾ। ਇੱਕ ਸ਼ਾਇਰ ਦਾ ਕਹਿਣਾ ਹੈ, ਗਿਰ ਜਾਏ ਹਿਮਾਲਾ ਸੇ ਤੋ ਵੀ ਗਮ ਨਹੀਂ, ਗਿਰ ਜਾਏ ਨਾ ਇਨਸਾਨ ਕਭੀ ਇਨਸਾਨ ਕੀ ਨਜ਼ਰ ਸੇ। ਮਨੁੱਖ ਦੀ ਨਜ਼ਰਾਂ ਤੋਂ ਗਿਰ ਗਿਆ। ਹੁਣ ਲੋਕਾਂ ਦੀਆਂ ਨਜ਼ਰਾਂ ਤੇ ਉੱਪਰ ਨੇ, ਇਹ ਨਜ਼ਰਾਂ ਦੇ ਥੱਲੇ ਚਲਾ ਗਿਆ। ਮਨੁੱਖਾਂ ਦੀ ਨਜ਼ਰਾਂ ਤੋਂ ਗਿਰ ਗਿਆ। ਕੁਝ ਐਸਾ ਕਰ ਬੈਠਾ ਹੈ, ਨਜ਼ਰਾਂ ਤੋਂ ਗਿਰ ਗਿਆ। ਜਲਣਾ, ਗਿਰਨਾ, ਇੱਕ ਹੋਰ ਵੀ ਉਦਾਹਰਣ ਦਿੱਤਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਸੰਸਕ੍ਰਿਤੀ ਸ਼ਲੋਕ, ਸ਼ਲੋਕ ਸੰਸਕ੍ਰਿਤੀ ਮਹੱਲਾ ਪੰਜਵਾਂ। ਮਹਾਰਾਜ ਕਹਿੰਦੇ